ਮੈਂ ਕੰਮ ਈ ਰਿਕਸ਼ਾ ਚਲਾਉਂਦਾ ਜੀ। ਘਰ ਦੇ ਹਾਲਾਤ ਗਰੀਬੀ ਦਾ ਬਗਲ ਚੱਲਦੇ ਆ ਜੀ, ਹੋਰ ਬਸ ਜੋ ਕਮਾਉਂਦੇ ਆ ਉਹੀ ਖਾਂਦੇ ਆ ਜੀ। ਦਿੱਕਤ ਮੈਨੂੰ ਆਈ ਸੀ ਜੀ, ਮੇਰੇ ਦੰਦ ਲਵਾਏ khalsaaid ਤੋਂ ਜੀ। ਅਸੀਂ ਮਦਦ ਲਈ ਸੀਗੀ ਉਹਨਾਂ ਤੋਂ, ਅਤੇ ਫਿਰ ਮੇਰੇ ਮੂਹਰੇ ਦੇ ਦੰਦ ਆਪਣੇ ਆਪ ਹੀ ਹਿੱਲ ਕੇ ਬੋਦੇ ਹੋ ਗਏ ਸੀ ਅਤੇ ਝੜ ਗਏ। ਝੜਨੇ ਤੋਂ ਬਾਅਦ ਫਿਰ ਅਸੀਂ ਡਾਕਟਰ ਨੂੰ ਦਿਖਾਇਆ, ਡੈਂਟਿਸਟ ਨੂੰ। ਡੈਂਟਿਸਟ ਨੇ ਕਹਿੰਦਾ ਜੀ ਇੱਕੀ ਕੁ ਹਜ਼ਾਰ ਰੁਪਇਆ ਇਸ ਤਰ੍ਹਾਂ ਕੁਛ ਲੱਗੂਗਾ। ਫਿਰ ਅਸੀਂ ਮਦਦ ਮੰਗੀ khalsaaid ਤੋਂ, ਫਿਰ ਉਹਨਾਂ ਨੇ ਸਾਡੀ ਮਦਦ ਕੀਤੀ ਅਤੇ ਅਸੀਂ ਹੁਣ ਦੰਦ ਲਵਾ ਲਏ, ਦੰਦ ਸਾਡੇ ਸਹੀ ਹੈ ਜੀ। khalsaaid ਵੱਲੋਂ ਇਹ ਹੁਣ ਜਿਸ ਤਰ੍ਹਾਂ ਕਿ ਪਾਣੀ ਪੂਣੀ ਦਾ ਆਇਆ ਸੀ, ਉਹ ਵੀ ਸਾਨੂੰ ਸਾਰੇ ਉਰੇ ਸ਼ਹਿਰ ਵਾਸੀਆਂ ਨੂੰ ਸਾਨੂੰ khalsaaid ਵੱਲੋਂ ਬਹੁਤ ਮਦਦ ਮਿਲੀ ਹੈ ਜੀ। ਸਾਨੂੰ ਜਿਸ ਤਰ੍ਹਾਂ ਕੋਈ ਗੱਦੇ, ਭਾਂਡੇ ਅਤੇ ਹੋਰ ਖਾਣ ਪੀਣ ਦੀ ਚੀਜ਼ਾਂ ਬਹੁਤ ਕੁਛ ਦਿੱਤਾ ਜੀ khalsaaid ਨੇ ਸਾਨੂੰ। ਸਾਨੂੰ ਬਹੁਤ ਸਹਾਰਾ ਲਾਇਆ ਜੀ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ ਜੀ।